ਗੱਡੀ ਪਲਟ।
ਜੈ ਹਿੰਦ ਜੀ। ਅੱਜ ਆਪਾਂ ਇੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਆਹ ਜਿਹੜਾ ਹੈਗਾ ਰੈਜ਼ੀਡੈਂਸੀ ਹੋਟਲ ਦੇ ਲਾਗੇ ਜਿਹੜੀ ਇੱਕ ਕਾਰ ਪਲਟੀ ਆ, ਜਿਹਦਾ ਨੰਬਰ ਹੈਗਾ P B zero seven C D ਅਠਾਈ ਜ਼ੀਰੋ ਸੱਤ। ਇਹ ਡਾਕਟਰ ਸਾਹਿਬ ਹੈਗੇ ਆ ਲੇਡੀ ਆਪਣੇ, ਅਚਾਨਕ ਰੋਡ ਦੇ ਉੱਤੇ ਆਪਣੇ ਘਰ ਨੂੰ ਜਾ ਰਹੇ ਸੀਗੇ ਤੇ ਕੁੱਤਾ ਆਉਣ ਕਰਕੇ ਇਹਨਾਂ ਨੇ ਜਦੋਂ ਬ੍ਰੇਕ ਲਾਈ ਆ ਤੇ ਕਾਰ ਅਨਬੈਲੈਂਸ ਹੋਣ ਕਰਕੇ ਜਿਹੜੀ ਕਾਰ ਆ ਉਹ ਪਲਟ ਗਈ ਆ। ਬਾਕੀ ਉਹ ਬਿਲਕੁਲ ਉਹਨਾਂ ਨੂੰ ਸੁਰੱਖਿਅਤ ਠੀਕ ਕੱਢ ਲਿਆ ਗਿਆ ਤੇ ਕਿਸੇ ਤੇ ਕੋਈ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ। ਜੈ ਹਿੰਦ।